ਜੀ, ਬਹੁਤ ਵਧੀਆ।
तो कहा, ਇੱਕ ਦਿਨ ਚੰਨਣ ਨੇ ਬਾਤ ਛੇੜ ਲਈ। ਇੱਕ ਦਿਨ ਚੰਨਣ ਨੇ ਬਾਤ ਛੇੜ ਲਈ, ਘੜੀ ਸਮੇਂ ਕੀ ਪੁੱਠੀ ਗੇੜ ਲਈ। ਇੱਕ ਦਿਨ ਚੰਨਣ ਨੇ ਬਾਤ ਛੇੜ ਲਈ, ਘੜੀ ਸਮੇਂ ਕੀ ਪੁੱਠੀ ਗੇੜ ਲਈ। ਮਾਨੂੰ ਵੀ ਨਜ਼ਾਰਾ ਆ ਗਿਆ, ਸੁਣ ਬਾਤ ਪੁਰਾਣੇ ਬਖਤਾਂ ਕੀ। ਪਹਿਲਾਂ ਵਰਗੀ ਕਦਰ ਰਹੀ ਨਾ ਬਲਦ ਬਜ਼ੁਰਗ ਦਰਖਤਾਂ ਕੀ।
क्या बात है!
क्या बात है, क्या बात है, बहुत अच्छे।
ਕੱਚੇ ਕੋਠੇ ਬੇਸ਼ੱਕ ਚੋਆਂ ਤੇ, ਕੱਚੇ ਕੋਠੇ ਬੇਸ਼ੱਕ ਚੋਆਂ ਤੇ, ਚਾਚੇ ਤਾਏ ਪਰ ਇਕੱਠੇ ਹੋਵਾਂ ਤੇ।
क्या बात है!
ਨਾ ਪੈਸੇ ਕੀ ਭੁੱਖ ਹੋਏ ਤੀ, ਨਾ ਹਿਰਸ ਤੀ ਤਾਜਾਂ ਤਖਤਾਂ ਕੀ। ਪਹਿਲਾਂ ਵਰਗੀ ਕਦਰ ਰਹੀ ਨਾ ਬਲਦ ਬਜ਼ੁਰਗ
ਦਰਖਤਾਂ ਕੀ। ਵਾਹ।
ਵਾਹ ਬਈ ਵਾਹ।
ਕਹਾ ਹੁਸ਼ਿਆਰਾ ਬਿਸਨਾ ਬੰਤ ਹੋਏ ਤੇ, ਹੁਸ਼ਿਆਰਾ ਬਿਸਨਾ ਬੰਤ ਹੋਏ ਤੇ, ਕਿਹਰ ਕਾਕੂ ਸੰਤ ਹੋਏ ਤੇ।
ਵਾਹ।
ਮਹਿੰਦਰੋ ਭਾਗੋ ਬਾਤ ਮੰਨਾਂ ਤੀ, ਉਹਨਾਂ ਸੁਭਾਅ ਕੇ ਸਖਤਾਂ ਕੀ। ਪਹਿਲਾਂ ਵਰਗੀ ਕਦਰ ਰਹੀ ਨਾ ਬਲਦ ਬਜ਼ੁਰਗ ਵਾਹ।
ਦਰਖਤਾਂ ਕੀ।
ਬੋਤੀਆਂ ਘੋੜੇ ਬੋਕ ਰੱਖਾਂ ਤੇ, ਬੋਤੀਆਂ ਘੋੜੇ ਬੋਕ ਰੱਖਾਂ ਤੇ, ਡੰਗਰਾਂ ਕੇ ਚੋਣੇ ਲੋਕ ਰੱਖਾਂ ਤੇ। ਸੀਰ ਸੂਰੂ ਕਾ ਹੋਏ ਕਰੈਤਾ, ਨੌਕਰੀ ਤੀ ਨੇਕ ਬਖਤਾਂ ਕੀ। ਪਰ ਪਹਿਲਾਂ ਵਰਗੀ ਕਦਰ ਰਹੀ ਨਾ ਬਲਦ ਬਜ਼ੁਰਗ ਦਰਖਤਾਂ ਕੀ।
ਕੀ।
ਤੂਤ ਬਰੌਂਟੇ ਲਸੂੜੇ ਹੋਏ ਤੇ, ਤੂਤ ਬਰੌਂਟੇ ਲਸੂੜੇ ਹੋਏ ਤੇ, ਮੰਜੇ ਪੀੜ੍ਹੇ ਮੂੜ੍ਹੇ ਹੋਏ ਤੇ। ਹਲ ਪੰਜਾਲੀ ਪੈਣੀ ਹੋਏ ਤੀ, ਟੋਬੇ ਢਾਹਾ ਤਰਵੈਣੀ ਹੋਏ ਤੀ। ਘੀ ਮੱਖਣੀ ਕੇ ਕੁੱਜੇ ਭਰਾਂ ਤੇ, ਘੀ ਮੱਖਣੀ ਕੇ ਕੁੱਜੇ ਭਰਾਂ ਤੇ, ਲੋਕ ਦਰਖਤਾਂ ਨੂੰ ਪੂਜੇ ਕਰਾਂ ਤੇ। ਭਰਮੇ ਲੋਕਾਂ ਕੇ ਜੁੱਸੇ ਹੋਏ ਤੇ, ਭਰਮੇ ਲੋਕਾਂ ਕੇ ਜੁੱਸੇ ਹੋਏ ਤੇ, ਕੁੜਤੇ ਚਾਦਰੇ ਖੁੱਸੇ ਹੋਏ ਤੇ। ਮੀਂਹੇ ਮਹਿੰਦਰ ਨਰੰਗ ਹੋਏ ਤੇ।
क्या बात है!
ਮੀਂਹੇ ਮਹਿੰਦਰ ਨਰੰਗ ਹੋਏ ਤੇ, ਜੋਗਿੰਦਰ ਜੱਗਾ ਜੰਗ ਹੋਏ ਤੇ। ਪੂਰਨੀ ਬਚਨੀ ਜਖਵਾਲੋ ਤਾਈ, ਪੀਤੋ ਸੀਤੋ ਮਹਿਲੋ ਮਾਈ। ਸਿੱਧੇ ਸਾਦੇ ਨੌ ਹੋਏ ਤੇ, ਸੁਰਗਾਂ ਵਰਗੇ ਗਾਉਂ ਹੋਏ ਤੇ।
ਵਾਹ ਵਾਹ।
ਮੱਕੀ ਬੇਰੜ ਜੌਂ ਹੋਏ ਤੇ, ਚਿੜੀ ਕਬੂਤਰ ਕੌਂ ਹੋਏ ਤੇ। ਮੰਗਤੇ ਮਾੜੂ ਕੀ ਝੋਲੀ ਭਰਾਂ ਤੇ, ਇੱਕ ਦੂਸਰੇ ਕਾ ਪਿਆਰ ਕਰਾਂ ਤੇ।
ਵਾਹ ਵਾਹ।
ਦਰੀ ਸਰ੍ਹਾਣੇ ਖੇਸ ਹੋਏ ਤੇ, ਬੰਦਿਆਂ ਵਰਗੇ ਭੇਸ ਹੋਏ ਤੇ। ਮੌਜ ਮੇਲੇ ਭਰਪੂਰ ਹੋਏ ਤੇ, ਮੌਜ ਮੇਲੇ ਭਰਪੂਰ ਹੋਏ ਤੇ, ਉੱਠਣ ਬੈਠਣ ਕੇ ਸੂਰ ਹੋਏ ਤੇ। ਛੰਨੇ ਗੜਵੀ ਡੋਲੂ ਹੋਏ ਤੇ, ਭੱਠੀ ਘਲਾੜੀ ਕੋਹਲੂ ਹੋਏ ਤੇ। ਉਖਲੀ ਮੁਸਲ ਚੱਕੀ ਮਧਾਣੀ, ਕੂਏ ਪਰ ਤੇ ਆਵਾ ਤਾ ਪਾਣੀ। ਉਖਲੀ ਮੁਸਲ ਚੱਕੀ ਮਧਾਣੀ, ਕੂਏ ਪਰ ਤੇ ਆਵਾ ਤਾ ਪਾਣੀ। ਨਾ ਲਾਰੀਆਂ ਨਾ ਅੱਡੇ ਹੋਏ ਤੇ, ਠੋਕਰ ਰੇੜੂ ਗੱਡੇ ਹੋਏ ਤੇ। ਨਾ ਲਾਰੀਆਂ ਨਾ ਅੱਡੇ ਹੋਏ ਤੇ, ਠੋਕਰ ਰੇੜੂ ਗੱਡੇ ਹੋਏ ਤੇ। ਤੂੜੀ ਆਲੇ ਜਾਲੇ ਹੋਵਾਂ ਤੇ, ਤੌਂਗਲੀ ਸਲੰਗੇ ਗਧਾਲੇ ਹੋਏ ਤੇ। ਮਾਰੂ ਰੋਗ ਵੀ ਥੋੜੇ ਹੋਵਾਂ ਤੇ, ਮਾਰੂ ਰੋਗ ਵੀ ਥੋੜੇ ਹੋਏ ਤੇ, ਕਛਰੌਲੀ ਗੁੰਮੜ ਫੋੜੇ ਹੋਏ ਤੇ।
क्या बात है।
ਘਰ ਕੀ ਸ਼ੱਕਰ ਗੁੜ ਕੀ ਭੇਲੀ। ਘਰ ਕੀ ਸ਼ੱਕਰ ਗੁੜ ਕੀ ਭੇਲੀ, ਕਦੀ ਕਦੀ ਗਾਉਂ ਮਾ ਆਵਾ ਤਾਂ ਤੇਲੀ। ਕਦੀ ਕਦੀ ਗਾਉਂ ਮਾ ਆਵਾ ਤਾਂ ਥੇਲੀ। ਖਾੜੇ ਛਿੰਝਾਂ ਜੋਰ ਕਰਾਂ ਤੇ, ਆਏ ਗਏ ਕੀ ਗੌਰ ਕਰਾਂ ਤੇ।
ਹਾਂ।
ਦੌਦਪੁਰ ਕੇ ਲੋਕ ਬੜੇ ਤੇ ਸਿਆਣੇ। ਦੌਦਪੁਰ ਕੇ ਲੋਕ ਬੜੇ ਤੇ ਸਿਆਣੇ, ਖਾਣੇ ਜੋਗੇ ਕਰ ਲੈਂਦੇ ਦਾਣੇ।
ਕਰ ਲੈਂਦੇ ਦਾਣੇ।
ਘਰ ਮਾ ਦੀਵੇ ਬਲੇ ਹੋਏ ਤੇ, ਲੋਕ ਇੱਕ ਦੂਸਰੇ ਗੈਲ ਰਲੇ ਹੋਏ ਤੇ।
ਹਾਂ, क्या बात है।
ਮੁੱਕਦੀ ਬਾਤ ਵਕਤ ਭਲੇ ਹੋਏ। ਮੁੱਕਦੀ ਬਾਤ ਟਾਈਮ ਭਲੇ ਹੋਏ ਤੇ, ਭਲੇ ਹੋਏ ਤੇ ਟਾਈਮ। ਜਦੀ ਤੋਂ ਯਾਦ ਆਵਾ ਉਹਨਾਂ ਵਕਤਾਂ ਕੀ, ਪਰ ਪਹਿਲਾਂ ਵਰਗੀ ਕਦਰ ਰਹੀ ਨਾ ਬਲਦ ਬਜ਼ੁਰਗ ਦਰੱਖਤਾਂ ਕੀ। ਪਹਿਲਾਂ ਵਰਗੀ ਕਦਰ ਰਹੀ ਨਾ ਬਲਦ ਬਜੁਰਗ ਦਰੱਖਤਾਂ ਕੀ।
ਬਹੁਤ ਵਧੀਆ, क्या बात है।
ਦੌਲਤਪੁਰ ਜੀ, ਬਹੁਤ ਕਮਾਲ ਕਰ ਦਿਆ।
ਬਹੁਤ ਧੰਨਵਾਦ ਜੀ। ਬੜੇ।